ਮੈਂ ਤਾਂ ਉਹ ਸੋਚਦਾ ਸੀਗਾ ਵੀ ਚਲੋ ਪੱਗ ਬਾਰੇ ਹੀ ਗੱਲ ਕਰਦੇ ਸੀਗੇ ਜਾਂ ਹੋਰ ਇੱਕ ਦੋ ਗੱਲਾਂ ਭਾਈ ਮਹਾ Singh ਬਾਰੇ ਕਰਨੀਆਂ ਤੇ ਇਹਦੇ ਬਾਰੇ ਕਰਨੀ ਪੱਗ ਬਾਰੇ।
ਹਾਂਜੀ।
ਹੁਣ ਆਪਾਂ ਨਾ ਦੇਖੋ, ਸੁਖਬੀਰ ਬਾਦਲ ਦੇ ਉੱਤੇ ਉਹ ਅਟੈਕ ਕੀਤਾ ਚੌੜੇ ਨੇ, ਹਨਾ, ਨਰੈਣ Singh ਚੌੜੇ ਨੇ।
ਆ ਆ ਹੂੰ
ਹੁਣ ਉਹਨੇ ਦੇਖੋ ਸਾਡਾ ਦੋਗਲਾਪਣ, ਅਸੀਂ ਹੈ ਕਿੱਥੇ ਖੜੇ ਆ। ਸਾਨੂੰ ਅਸਲ ਵਿੱਚ ਨਾ ਅੱਜ ਸਰੋਤਿਆਂ ਨੇ ਤੁਹਾਡੇ ਨਾਲ ਦੋ ਤਿੰਨਾਂ ਨੇ ਗੱਲ ਇਹੀ ਕੀਤੀ ਵੀ ਇਹਨਾਂ ਨੂੰ ਵਿਚਾਰੇ ਕੌਮ ਕਨਫਿਊਜ਼ ਹੀ, ਇਹਨਾਂ ਨੂੰ ਪਤਾ ਨਹੀਂ ਲੱਗਦਾ ਗੁੱਸਾ ਕਿਸੇ ਹੋਰ ਦਾ ਕੱਢਦੇ ਕਿਤੇ ਹੋਰ ਦੇ, ਨਾ ਤਾਂ ਜਥੇਦਾਰ ਇਹਨਾਂ ਦੇ ਗਲ ਚੋਂ ਲੰਘ ਰਹੇ ਅੰਦਰ ਨੂੰ, ਨਾ ਥੁੱਕ ਹੋ ਰਹੇ ਆ।
ਹਾਂ, ਜਾਣੀ ਹੋਰ ਕੁਛ ਹੈ। ਦੇਖੋ ਨਾ ਧੁੰਦੇ ਹੁਣੀ ਬਹੁਤ ਸਾਰੇ ਬੰਦੇ ਆ, ਜੇ ਤਾਂ ਉਹ ਇਹ ਕਹਿ ਦੇਣ, ਜਾਣੀ ਜਿਹੜੇ ਹੈਗੇ ਆ ਆਪਣਾ ਗੁਰਦਰਸ਼ਨ Singh ਹੁਣਾਂ ਵਰਗੇ ਵੀ ਆ,
ਹਾਂਜੀ ਜੀ, ਹਾਂਜੀ,
ਜੇ ਉਹ ਇਹ ਕਹਿ ਦੇਣ ਵੀ ਇਹ ਸਿਸਟਮ ਤਾਂ ਹੈ ਹੀ ਨਹੀਂ ਸੀਗਾ, ਫੇਰ ਸਾਡੇ ਵਾਲੇ ਪਾਸੇ ਖੜ ਜਾਂਦੇ ਆ।
ਹਾਂ ਹਾਂ
ਇੱਧਰ ਖੜਨਾ ਨਹੀਂ ਚਾਹੁੰਦੇ। 17 ਤੋਂ ਬਾਅਦ ਤਾਂ ਵਿਦਵਾਨ ਵੀ ਕਨਫਿਊਜ਼ ਹੋਏ ਪਏ ਆ।
ਹਾਂ ਬਿਲਕੁਲ। ਹੁਣ ਵੀ ਇਹੀ ਹਾਲ ਹੋਇਆ ਜਿੱਦਾਂ ਇੱਥੇ ਉਹ ਸਹੋਤੇ ਵਰਗੇ ਪ੍ਰੋਗਰਾਮ ਚਲਾਉਂਦੇ ਆ ਤੇ ਜਿੱਦਣ ਉਹਨਾਂ ਨੂੰ ਉਹ ਸਜ਼ਾ ਦਿੱਤੀ ਗਈ ਉਦੋਂ ਕਹਿੰਦਾ ਅਲੌਕਿਕ ਨਜ਼ਾਰਾ, ਇਹਦੇ ਵਰਗਾ ਹੋਣਾ ਨਹੀਂ।
ਹੂੰ
ਉਹ ਦੂਏ ਦਿਨ ਪੱਗ ਵਾਲਾ ਚੌੜੇ ਵਾਲਾ ਮਸਲਾ ਆ ਗਿਆ, ਫੇਰ ਫਸ ਗਿਆ ਤੇ ਹੁਣ ਕਿੱਧਰ ਨੂੰ ਖੜਾ, ਕੀ ਕਹਾਂ ਉਹਨਾਂ ਨੂੰ।
ਆ ਹੁਣ ਤਾਂ ਬਿਲਕੁਲ ਹੀ ਹਰਪ੍ਰੀਤ ਕਹੀ ਜਾਂਦਾ, ਕਹਿੰਦਾ ਵੀ ਉਹਦੀ ਰਿਕਾਰਡਿੰਗ ਮੈਂ ਸਾਰੀ ਡਿਲੀਟ ਕਰਤੀ ਸੀ, ਰਘਵੀਰ Singh ਜੀ ਤੋਂ ਬਿਨਾ ਕਿਸੇ ਕੋਲ ਰਿਕਾਰਡਿੰਗ ਨਹੀਂ ਸੀ ਉਹ।
ਮਤਲਬ ਦੇਖੋ, ਇੱਕ ਅਹੁਦੇ ਤੋਂ ਬੰਦੇ ਨੂੰ ਕੱਢ ਦਿੱਤਾ ਗਿਆ, ਉਹਨੂੰ ਜਥੇਦਾਰ ਨੂੰ, ਹਰਪ੍ਰੀਤ ਨੂੰ, ਹੈਨਾ।
ਹੂੰ ਆ
ਬੰਦੇ ਨੂੰ ਥੋੜੀ ਬਹੁਤੀ, ਤੁਸੀਂ ਜਿੱਦਾਂ ਕਹਿੰਦੇ ਸ਼ਰਮ ਨਾਂ ਦੀ ਚੀਜ਼ ਤਾਂ ਹੈ ਨਹੀਂ, ਸ਼ਰਮ ਜੇ ਥੋੜੀ ਬਹੁਤੀ ਹੁੰਦੀ ਉਹ ਤਾਂ ਅਕਾਲ ਤਖਤ ਮੁੜ ਕੇ ਜਾਂਦਾ ਨਾ, ਉਹ ਰਘਵੀਰ Singh ਨਾਲ ਫੇਰ ਜਾ ਖੜ ਗਿਆ।
ਹੂੰ ਨਹੀਂ।
ਅੱਛਾ, ਮੈਂ ਗੱਲ ਕਰਨੀ ਸੀਗੀ ਚੌੜੇ ਦੀ, ਦੇਖ ਲਓ ਸਾਡੀ ਕੌਮ ਦਾ ਹਾਲ।
ਹਾਂ
ਅੱਛਾ, ਹੁਣ ਉਹਨੇ ਕੀ ਕੀਤਾ, ਉਹਨੂੰ ਗੋਲੀ ਚਲਾਉਣ ਲੱਗਾ ਸੀਗਾ ਤੇ ਗੋਲੀ ਚਲੋ ਜੋ ਉਹ ਪਿੱਛੋਂ ਪਤਾ ਨਹੀਂ ਕਿੱਦਾਂ ਸੀਗੀ, ਪਰ ਗੋਲੀ ਚਲਾਤੀ ਵੱਖ ਨੂੰ ਤੇ ਉਹਨੂੰ ਫੜ ਲਿਆ ਤੇ ਅਕਾਲੀਆਂ ਨੇ ਉਹਦੀ ਪੱਗ ਲਾਤੀ।
ਹੂੰ
ਰੌਲਾ ਬਹੁਤ ਪਿਆ ਵਾ ਪੱਗ ਦਾ, ਇਹਦਾ ਮਤਲਬ ਇਹਨੇ ਕੌਮ ਇਹਦੀ ਮਾਫੀ ਮੰਗੇ ਅਕਾਲੀ ਦਲ, ਜੇ ਉਹ ਮਤਲਬ ਕੌੜੂ ਪੱਟ ਲਿਆ ਨਹੀਂ ਕੁਛ ਕਾਫੀ ਬੰਦਿਆਂ ਨੇ, ਹਨਾ, ਪੱਗ ਕਾਹਤੇ ਲਾਤੀ।
ਹੂੰ ਆ
ਹੁਣ ਦੂਜਾ ਪੱਖ ਦੇਖ ਲਓ ਸੋਚ ਕੇ ਜਰਾ, ਹਨਾ, ਮੰਨ ਲਓ ਇੱਕ ਪਲ ਲਈ ਮੰਨ ਲਓ ਵੀ ਉਹਨੇ ਗੋਲੀ ਚਲਾਈ, ਉਹ ਸੁਖਬੀਰ ਦੀ ਛਾਤੀ ਚ ਲੱਗ ਗਈ,
ਹੂੰ ਆ ਹੂੰ
ਉਹ ਮੋਹਰੇ ਨੂੰ ਡੇ ਪਿਆ, ਉਹਦੀ ਪੱਗ ਲਹਿ ਗਈ, ਹਨਾ।
ਹਾਂਜੀ ਹੂੰ
ਉਹਨੇ ਪੱਗ ਪੈਰਾਂ 'ਚ ਰੋਲ ਕੇ ਸੁਖਬੀਰ ਨੂੰ ਚੱਕਣਾ ਸੀ, ਫਿਰ ਠੀਕ ਸੀ, ਉਹ ਪੱਗ ਲਈ ਉਹ ਠੀਕ ਸੀ। ਕਿੰਨੇ ਬੇਸ਼ਰਮ ਬੰਦੇ ਆ ਯਾਰ, ਹੱਦ ਨਹੀਂ ਹੋਈ ਪਈ। ਇਹ ਕਹਿੰਦੇ ਕੌਮ ਦੀ ਪੱਗ, ਪੱਗ ਹੀ ਪੁੱਛਣ ਆਈ ਸੀ ਨਾ ਸਾਨੂੰ, ਪੱਗ ਬਾਰੇ ਪੁੱਛਣ ਆਈ ਸੀ ਰਾਤੀ।
ਨਹੀਂ ਨਹੀਂ, ਪਹਿਲੀ ਗੱਲ ਤਾਂ ਨਾ ਉਹ ਜਿਹੜਾ ਜਿੱਦਾਂ ਉਹ ਇੱਕ ਰਾਜੇ ਦੀ ਕਹਾਣੀ ਨਹੀਂ ਸੁਣਾਉਂਦੇ ਵੀ ਜਿਹੜੇ ਬੰਦੇ ਨੇ ਅੱਖਾਂ ਮੀਟ ਕੇ ਸੂਈ 'ਚ ਧਾਗਾ ਪਾਉਣ ਦਾ ਕੀਤਾ ਸੀ ਇਦਾਂ,
ਹੂੰ
ਤੇ ਉਹ ਰਾਜੇ ਨੇ ਉਹਨੂੰ ਇਨਾਮ ਤਾਂ ਦੇ ਦਿੱਤਾ, ਬਾਅਦ 'ਚ ਕਹਿੰਦਾ ਵੀ ਇਹਨੂੰ ਸਜ਼ਾ ਦਿਓ,
ਹੂੰ
ਵੀ ਕੋੜੇ ਮਾਰੋ। ਵੀ ਉਹ ਕਹਿੰਦਾ ਵੀ ਜਿਹੜਾ ਕੰਮ ਅੱਖਾਂ ਖੋਲ ਕੇ ਹੋ ਸਕਦਾ ਉਹ ਇਦਾਂ ਕਿਉਂ ਕਰ ਸਕਦੇ ਹੋ?
ਹੂੰ ਉਦਾਂ
ਨਹੀਂ ਨਹੀਂ, ਇਦਾਂ ਨਾ ਤੁਹਾਡੇ ਵੀ, ਤੁਹਾਨੂੰ ਵੀ ਇਦਾਂ 30-40 ਕੋੜਿਆਂ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਭਈ ਸਿੱਖਾਂ ਬਾਰੇ, ਸਿੱਖਾਂ ਦੇ ਸੰਬੰਧ 'ਚ ਇੰਨੇ ਅਕਲ ਦੀ ਸੰਭਾਵਨਾ ਕਿੱਦਾਂ ਰੱਖੀ ਤੁਸੀਂ ਇਦਾਂ?
ਕਿੱਦਾਂ ਰੱਖਿਆ? ਸੱਚੀ ਗੱਲ ਹੈ ਤਾਂ ਕੋੜਿਆਂ ਦੇ ਲਾਇਕ ਹੀ।
ਨਾ ਇਹਨਾਂ ਬਾਰੇ ਕਦੇ ਸੋਚ ਨਹੀਂ ਸਕਦੇ ਤੁਸੀਂ ਵੀ ਇੱਦਾਂ ਜੇ ਅਕਲ ਵਾਲਾ ਕੰਮ ਹੋਵੇ ਫੇਰ ਕਿੱਦਾਂ ਕਰਨ, ਇੱਦਾਂ ਉੱਥੇ ਤਾਂ ਸੋਚਦੇ ਹੀ ਨਹੀਂ ਨਾ ਅਸੀਂ ਜਾਣੀ।
ਕਦੇ ਵੀ ਨਹੀਂ ਸੋਚਦੇ, ਮਤਲਬ ਹੈਰਾਨੀ ਹੁੰਦੀ ਆ ਯਾਰ। ਫਿਰ ਇਹ ਕਹਿੰਦੇ ਆ ਹੁਣ ਇੱਕ ਪਾਸੇ ਤੁਸੀਂ, ਇੱਕ ਪਾਸੇ ਕਿਰਪਾਨ ਪਾਈਓ ਹੁੰਦੀ ਆ, ਚਲੋ ਉਦਾਹਰਨਾਂ ਤਾਂ ਬਹੁਤ ਆ, ਇਹਨਾਂ ਨੂੰ ਖੁਦ ਨੂੰ ਪਤਾ ਜੇ 84 ਤੋਂ ਬਾਅਦ ਤਾਂ ਇੰਨੀਆਂ ਕੁ ਉਦਾਹਰਨਾਂ ਹੋਈਆਂ, ਭਿੰਡਰਾਂ ਵਾਲੇ ਦੀਆਂ ਉਦਾਹਰਨਾਂ ਵਿੱਚ ਹੈਗੀਆਂ ਹਨਾ।
ਆਹ ਹੂੰ ਆਹ
ਇੱਕ ਕਿਰਪਾਨ ਵਾਲਾ, ਇੱਕ ਨੇ ਕਿਰਪਾਨ ਪਾਈ, ਦੋਨਾਂ ਨੇ ਕਿਰਪਾਨ ਗੱਤ ਦੇ ਚ ਲਟਕਾਈ ਹੋ ਆ।
ਹੂੰ
ਇੱਕ ਕਿਰਪਾਨ ਵਾਲਾ ਦੂਜੇ ਤੇ ਗੋਲੀ ਮਾਰਦਾ ਜਾ ਕੇ, ਉਹਦੀ ਕਿਰਪਾਨ ਰੋਲਦਾ।
ਆਹ
ਮਤਲਬ ਦੋਨਾਂ ਦੀ ਕਿਰਪਾਨ ਗੁਰੂ ਗੋਬਿੰਦ Singh ਦੀ ਹੋ ਸਕਦੀ ਹੈ। ਫਿਰ ਜੀ ਦੋਨਾਂ ਦੀ ਕਿਰਪਾਨ ਹੈ, ਫਿਰ ਗੋਲੀ ਕਾਹਤੋਂ ਮਾਰੀ? ਇੱਕ ਦੇ ਤਾਂ ਘੱਟੋ ਘੱਟ ਡਾਹਾ ਹੀ ਆ ਨਾ ਗਲ 'ਚ, ਇੱਦਾਂ ਤਾਂ ਮੰਨਣਾ ਹੀ ਪਊਗਾ।
ਆਹ ਇਹ ਤਾਂ ਮੰਨਣਾ ਪਊਗਾ ਨਾ।
ਇੱਕ ਨੂੰ ਤਾਂ ਮੰਨ ਲਓ ਯਾਰ, ਇੱਕ ਦੇ ਤੁਸੀਂ ਗੋਲੀ ਮਾਰੀ ਜਾਂਦੇ ਆ, ਹੱਦ ਹੋਈ ਪਈ ਆ ਯਾਰ ਭਾਜੀ। ਅਸਲ ਵਿੱਚ ਨਾ ਮੈਂ ਇੱਕ ਨੋਟ ਕਰਦਾ ਸੀਗਾ
ਹੂੰ
ਤਖਤਾਂ ਬਾਰੇ, ਜਿੱਦਾਂ ਆਪਾਂ ਦੇਖਦੇ ਹਾਂ, ਆਪਾਂ ਕਈ ਵਾਰੀ ਫਿਲਮਾਂ 'ਚ ਦੇਖੀਦੇ ਹਨਾ, ਤਖਤ ਜਾਂ ਤਾਂ ਸਥਾਪਿਤ ਕੀਤੇ ਜਾਂਦੇ ਆ ਹਨਾ,
ਆਹ ਯਾ
ਜਾਂ ਜਿੱਤੇ ਜਾਂਦੇ ਆ,
ਯਾ
ਜਾਂ ਤਖਤ ਮਾਣੇ ਜਾਂਦੇ ਆ,
ਹੂੰ
ਜਾਂ ਤਖਤ ਹਾਰੇ ਜਾਂਦੇ ਆ।
ਯਾ
ਗੁਰੂ ਸਾਹਿਬ ਨੇ ਕੀ ਕੀਤਾ? ਜੇ ਤਖਤ ਬਣਾਇਆ ਸੀਗਾ ਉਹਨੇ ਛੱਡਣਾ ਮੰਨਣਾ ਸੀਗਾ, ਉਹਨੇ ਉੱਥੇ ਸਥਾਪਿਤ ਜੇ ਕੀਤਾ ਸੀਗਾ, ਉਹਨੂੰ ਤਖਤ ਨੂੰ ਮੰਨਣਾ ਸੀਗਾ, ਉਹ ਛੱਡਣਾ ਤਾਂ ਕਦੇ ਵੀ ਨਹੀਂ ਸੀਗਾ ਉਹਨੇ।
ਹੂੰ ਯਾ ਛੱਡਣਾ ਤਾਂ ਕਦੇ ਵੀ ਨਹੀਂ ਸੀ। ਜਾਂ ਤਾਂ ਕਿਸੇ ਨੇ ਹਰਾਉਣਾ ਸੀ ਉਹਨਾਂ ਨੂੰ, ਖੋਹਣਾ ਸੀ ਉਹਨਾਂ ਤੋਂ, ਹਨਾ?
ਹਾਂ ਹਾਂ, ਜਾਂ ਖੋਣਾ ਸੀ।
ਜਾਂ ਜਾਂ
ਹਾਂ, ਫਿਰ ਤੁਸੀਂ ਦੱਸੋ ਵੀ ਜੇ ਉਹ ਛੱਡ ਕੇ ਤਖਤ ਕਿੱਦਾਂ, ਜਿਹੜਾ ਜੇ ਤਖਤ ਸੀਗਾ ਛੱਡ ਕੇ ਚੱਲ ਗਿਆ, ਤਖਤ ਕਿੱਦਾਂ ਹੋਇਆ ਜਿਹੜਾ ਛੱਡ ਕੇ ਚੱਲ ਗਿਆ?
ਹੂੰ
ਤਖਤ ਕੌਣ ਛੱਡਦਾ?
ਹੂੰ ਜਾਂ
ਅਸਲ ਵਿੱਚ ਘਰ ਦੀ ਲੜਾਈ ਉਹ ਤਾਂ ਰਿਹਾਇਸ਼ ਸੀ ਗੁਰੂ ਪਾਤਸ਼ਾਹ ਦੀ, ਉਹ ਤਾਂ ਠੀਕ ਆ, ਮੰਨ ਲਿਆ ਵੀ ਇੱਕ ਥਾਂ ਰਿਹਾਇਸ਼ ਬਣਾ ਲਈ, ਜਿੱਦਾਂ ਦੀ ਕੱਚੀ ਪੱਕੀ ਉਸ ਵੇਲੇ ਦੀ ਜੋ ਵੀ ਉਸ ਵੇਲੇ ਚੱਲਦਾ ਹੋਊਗਾ ਨਾ, ਮੈਂ ਜੇ ਚੂਨੇ ਦੀ ਬਣਾ ਲਈ, ਇੱਟਾਂ ਦੀ, ਕੱਚੀਆਂ ਪੱਕੀਆਂ ਇੱਟਾਂ ਦੀ, ਜਿੱਦਾਂ ਦੀ ਵੀ ਬਣਾ ਲਈ, ਜਿੱਦਾਂ ਦਾ ਉਸ ਵੇਲੇ ਦੇ ਹਾਲਾਤ ਹੋਊ।
ਜਾਂ ਹੂੰ ਆਹ ਹੂੰ
ਜਦੋਂ ਘਰ 'ਚ ਕਲੇਸ਼ ਪਿਆ, ਉਹ ਕਹਿੰਦੇ ਲੱਤ ਮਾਰ ਕੇ ਚਲਾ ਗਿਆ, ਲੈ ਫਿਰ ਤੂੰ ਸਾਂਭ ਲੈ, ਛੱਡ ਕੇ ਚਲ ਗਿਆ।
ਜਾਂ ਜਾਂ
ਉਹਦੇ ਨਾਲ ਮੁੜ ਅਸਲ ਸੱਚਾਈ ਨਾ ਭਾਜੀ ਅੱਜ ਦੇ ਦੁਨੀਆ 'ਚ ਦੇਖੋ ਤੁਸੀਂ, ਮੈਂ ਇਹ ਨੋਟ ਕੀਤਾ, ਜਿੱਦਾਂ ਹੁਣ ਕਈ ਚੈਨਾਂ ਦੇ ਵਿੱਚ ਏਦਾਂ, ਕਈ ਹੁਣ ਦਰਖਤਾਂ ਦੇ ਵਿੱਚ ਨਾ ਭਾਜੀ ਇਹਨਾਂ ਨੇ ਕੀ ਕੀਤਾ, DNA ਰਲਾਤਾ, ਇੱਕ ਫਲ ਨੂੰ ਬਦਲੇ ਹੀ ਦਿੱਤਾ, ਮੂਹਰੇ ਜਾ ਕੇ ਫਲ 'ਚ ਗੁੱਟੀ ਚੜਾਤੀ।
ਆਹ
ਸਾਡੀ ਕੌਮ ਦਾ ਬੰਦਾ Singh ਬਹਾਦਰ ਤੋਂ ਬਾਅਦ DNA change ਹੋ ਚੁੱਕਿਆ, ਇਹਦੇ ਚ ਪੁਜਾਰੀ ਮਿਕਸ ਬੰਦਾ Singh ਬਾਅਦ ਤੋਂ ਹੋਇਆ ਇਹਦੇ DNA ਚ।
ਹੂੰ ਯਾ
ਅੱਜ ਪੂਰੀ ਤਰ੍ਹਾਂ DNA ਦੇ ਵਿੱਚ 90% ਪੁਜਾਰੀ ਹੈ ਤੇ 10% ਮੈਨੂੰ ਲੱਗਦਾ ਵੀ ਸਿੱਖੀ ਬਚ।
ਤਾਂ ਹੀ ਤਾਂ ਅਸੀਂ
ਬੰਦਾ Singh ਬਹਾਦਰ ਆਖਰੀ ਕਣਾ ਸਿੱਖੀ ਦਾ ਬੰਦਾ Singh ਬਹਾਦਰ, ਉਹ ਤੋਂ ਬਾਅਦ DNA ਪੂਰੀ ਤਰ੍ਹਾਂ ਮਿਕਸ ਕਰ ਦਿੱਤਾ ਗਿਆ।
ਹੂੰ
ਸਾਰ ਖੜੀ ਜਿੰਨੀਆਂ ਜਿਹਦੀ ਨਾ ਹੁਣ ਬੀਬੀ ਕਹਿੰਦੀ ਸੀਗੀ, ਉਹ ਕਹਿੰਦੀ ਪਈ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰੋਪਰ ਸਿੱਖਿਆ, ਮੈਂ ਉਹ ਤੋਂ ਬਿਨਾਂ ਕੁਝ ਨਹੀਂ।
ਹੂੰ ਹੂੰ
ਉਹ ਭੋਲੀਏ ਬੀਬੀ ਇਹ ਵੀ ਉਹਦੇ ਵਿੱਚ ਤਾਂ ਆ ਸਰੀਰ ਦੇ ਕਕਾਰਾਂ ਦੀ ਗੱਲ ਵੀ ਨਹੀਂ ਹੈਗੀ ਕੋਈ।
ਗੱਲ ਵੀ ਨਹੀਂ ਹੈਗੀ।
ਤੂੰ ਤਾਂ ਗੱਲ ਤਾਂ ਸੰਤੋਖ Singh ਦੀ ਕਰਨ ਆਈ ਹੈ, ਤੂੰ ਬਹਿਸ ਸੰਤੋਖ Singh ਦੀ ਕਰ ਰਹੀ ਹੈ ਤੁਹਾਡੇ ਨਾਲ, ਮੰਨ ਕਹਿੰਦੀ ਗੁਰੂ ਗ੍ਰੰਥ ਸਾਹਿਬ ਨੂੰ ਰਹੀ ਹੈ।
ਆਹੋ
ਦੇਖੋ ਕਿੱਡਾ ਧੋਖਾ ਸਾਡੇ ਨਾਲ ਹੋਇਆ ਵਾ, ਸਾਰੀ ਕੌਮ ਵਿਚਾਰੀ ਫਸੀ ਪਈ ਹੈ। ਸੁਰਤ ਵਿੱਚ ਜਿਹੜੀ ਹੈ ਨਾ, ਦਿਮਾਗ ਵਿੱਚ ਕਿਤੇ ਨਾ ਕਿਤੇ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਹੈ ਸਿਰਫ ਸ਼ਕਲ, ਤੇ ਸਾਰਾ ਕੁਝ ਜਿਹੜਾ ਅੰਦਰ ਸੁਰਤ ਵਿੱਚ ਭਰਿਆ ਵਾ ਉਹ ਸੰਤੋਖ ਤੋਂ ਭਰਿਆ।
ਯਾ
ਇੱਥੇ ਪ੍ਰੋਬਲਮ ਆਈ ਹੋਈ ਹੈ, ਇਹੀ ਸਾਰੀ ਲੜਾਈ ਹੈ। ਜੇ ਕਿਤੇ ਇਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਜਾਣ ਲੈਣ ਨਾ, ਹੁਣ ਦੇਖੋ ਪੁਜਾਰੀ ਜਿੱਦਾਂ ਹੁਣ ਕਹਿੰਦਾ ਪਈ ਮੈਂ ਤੇ ਮੁਸਲਮਾਨਾਂ ਦੀ ਵੀ ਕਈ ਆਉਂਦੀਆਂ ਰਹਿੰਦੀਆਂ, ਜਿੱਦਾਂ ਤੁਸੀਂ ਪਹਿਲਾਂ ਗੱਲ ਕਰਦੇ ਸੀਗੇ ਨਾ, ਉਹ ਮੈਂ ਸੁਣਦਾ ਰਹਿਣਾ।
ਹੂੰ
ਉਹ ਕਹਿੰਦੇ ਬਈ ਮੁਸਲਮਾਨ ਕਹਿੰਦਾ ਭਈ ਕਿਸੇ ਨੇ ਸਵਾਲ ਪੁੱਛਿਆ ਭਈ ਜੇ ਕੋਈ ਮੁਸਲਮਾਨ ਦੂਜੇ ਧਰਮ ਚ ਕਰਾ ਲੈਂਦਾ ਸ਼ਾਦੀ ਤਾਂ ਕੀ ਕਰਨਾ? ਉਹ ਕਹਿੰਦਾ ਹਰ ਹਾਲਤ ਚ ਰਾਈਟ ਵੇ ਉਹਨੂੰ ਮੁਸਲਮ ਕਲਮਾ ਪੜ੍ਹਾ ਕੇ ਮੁਸਲਮਾਨ ਨਹੀਂ ਬਣਾ ਲੈਣਾ ਚਾਹੀਦਾ, ਉਹ ਪ੍ਰਵਾਨ ਹੈ ਕੁਰਾਨ ਦੇ ਵਿੱਚ ਜਾਂ ਮੁਸਲਮਾਨੀ ਧਰਮ ਦੇ ਵਿੱਚ, ਹਨਾ।
ਹੂੰ ਆਹ ਹੂੰ
ਹੁਣ ਇੱਦਾਂ ਹੀ ਸਿੱਖਾਂ ਦੇ ਵਿੱਚ ਵੀ ਆ ਵੀ ਛੇਤੀ ਤੋਂ ਅੰਮ੍ਰਿਤ ਛਕਾ ਕੇ ਪ੍ਰਵਾਨ ਆ ਕਰ ਲੈਣਾ, ਜਨਾਨੀ ਨੇ ਛਕਣਾ ਜ਼ਰੂਰੀ ਆ, ਹਨਾ।
ਆਹ ਯਾ
ਇੱਦਾਂ ਹੀ ਜਨੇਊ ਵਾਲੇ 'ਚ ਵੀ ਹੋਊਗਾ। ਅਸਲ ਵਿੱਚ ਨਾ ਮੈਂ ਤੇ ਮਾਸੀ ਦੇ ਮੁੰਡੇ ਨਾਲ ਗੱਲ ਕਰਦਾ ਸੀਗਾ, ਮੈਂ ਕਿਹਾ ਵੀ ਤੇਰੇ 4 ਬੱਚੇ ਆ, ਵੀ ਏਦਾਂ ਕਰਕੇ ਦੇਖ ਲੈ ਵੀ ਇੱਕ ਬੱਚੇ ਨੂੰ ਤੂੰ ਜਾ ਕੇ ਅੰਮ੍ਰਿਤ ਛਕਾ ਦੇ।
ਹੂੰ ਹੂੰ ਹੂੰ
ਮੈਂ ਕਿਹਾ ਦੇਖ ਟਰਾਈ ਕਰ। ਮੈਂ ਕਿਹਾ ਉਹ ਬੱਚੇ ਪੂਰੀ ਜ਼ਿੰਦਗੀ ਲਈ ਉਹ ਪੁਜਾਰੀ ਦੇ ਅੱਗੇ ਤੂੰ ਲੰਮਾ ਪਾਤਾ, ਉਹ ਸਾਰੀ ਜ਼ਿੰਦਗੀ ਲੁੱਟ ਹੋਣਾ ਉਹ ਬੰਦੇ ਨੇ। ਇਹ ਤਾਂ ਕਹਿੰਦੇ ਆ ਭਈ ਉਹਨੂੰ ਛੇਤੀ ਤੋਂ ਛੇਤੀ ਕਲਮਾ ਮੁਸਲਮਾਨ ਨੇ, ਤਾਂ ਕਿ ਸਾਡਾ ਉਹ ਸਿੱਖ ਯਾਰ ਹਿੰਦੂ ਮੁਸਲਮਾਨ ਦੇ ਨਹੀਂ ਬਣਦੇ, ਉਹ ਪੁਜਾਰੀਆਂ ਦੇ ਗਾਹਕ ਬਣਦੇ ਆ।
ਹੂੰ ਯਾ
ਹੁਣ ਜਿਸ ਬੰਦੇ ਨੇ ਅੰਮ੍ਰਿਤ ਛਕ ਲਿਆ ਇੱਕ ਵਾਰੀ, ਉਹਨੇ ਕੀ ਕਰਨਾ ਆ?
ਹੂੰ
ਉਹਨੇ ਦਰਬਾਰ ਸਾਹਿਬ ਵੀ ਨਹਾਉਣਾ, ਉਹਨੇ ਯਾਤਰਾ ਤੇ ਵੀ ਜਾਣਾ, ਉਹਨੇ ਕੀਰਤਨ ਵੀ ਕਰਾਉਣਾ, ਉਹਨੇ ਪਾਖੰਡ ਪਾਠ ਵੀ ਕਰਾਉਣਾ, ਹਨਾ, ਉਹਨੇ ਸਿੱਖ ਵੀ ਬਿਠਾ ਲੈਣੇ।
ਆਹ ਹੂੰ ਯਾ
ਪੂਰੀ ਲਾਈਫ ਲਈ ਪੁਜਾਰੀ ਦਾ ਇਹ ਧੰਦਾ ਬਣ ਗਿਆ ਨਾ, ਉਹ ਪੂਰੀ ਤਰ੍ਹਾਂ ਲੁੱਟ ਹੋਣਾ ਨਾ ਸਾਰੀ ਜ਼ਿੰਦਗੀ।
ਯਾ
ਇਹ ਇਹਨਾਂ ਦੇ ਗਾਹਕੀ ਹੈ, ਨਾ ਕਿ ਸਿੱਖੀ ਨਾਲ ਸੰਬੰਧਿਤ ਹੈ, ਇਹ ਸੰਤੋਖ Singh ਨਾਲ ਸਾਰਾ ਸੰਬੰਧਿਤ ਆ। ਇਹ ਬੀਬੀ ਨੇ ਇਸ ਗੱਲ ਨੂੰ ਸਮਝਿਆ ਨਹੀਂ ਵੀ ਜਿਹੜੀ ਚੀਜ਼ ਇੱਥੇ ਰੱਦ ਕੀਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਦੀ, ਤਾਂ ਇੱਕ ਗੱਲ ਵੀ ਨਹੀਂ ਰੱਦ ਹੋ ਰਹੀ ਭਾਜੀ ਰੇਡੀਓ ਤੋਂ, ਇੱਕ ਲਫ਼ਜ਼ ਵੀ ਰੱਦ ਨਹੀਂ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦਾ।
ਬਿਲ ਹੂੰ ਕਦੇ ਯਾ ਯਾ ਯਾ
ਪਰ ਦੇਖੋ ਕਰ ਕੀ ਰਹੇ ਆ, ਘੁਮਾਇਆ ਕੀ ਜਾਂਦਾ ਵੀ ਨਹੀਂ ਜੀ ਇਹ ਤਾਂ ਸਿੱਖੀ ਦੇ ਵਿਰੋਧੀ। ਨਹੀਂ, ਅਸੀਂ ਸਿੱਖੀ ਦੇ ਵਿਰੋਧੀਆਂ ਦੇ ਵਿਰੋਧੀ ਹਾਂ ਗ੍ਰੰਥਾਂ ਦੇ, ਪਰ ਨਹੀਂ ਸਾਨੂੰ ਕੀਤਾ ਜਾਂਦਾ, ਇਹ ਤਾਂ ਇਲਜ਼ਾਮ ਲਾਏ ਜਾਂਦੇ।
ਹੂੰ
ਖੈਰ ਆਪਾਂ ਨਾ ਉਹ ਮਤਲਬ ਲਿਖਿਆ ਸੀਗਾ ਛੋਟਾ ਜਿਹਾ ਲੇਖ ਜਿਹਾ ਭਾਈ ਬੰਦਾ ਆਪਾਂ।
ਇੱਕ ਸੈਕਿੰਡ, ਇੱਕ ਸੈਕਿੰਡ ਜੀ, ਉਹ ਤੋਂ ਪਹਿਲਾਂ ਨਾ ਜਿਹੜੀ ਗੁਰਬਾਣੀ 'ਚ ਪੰਕਤੀ ਆਉਂਦੀ ਨਾ, ਸਾਬਤ ਸੂਰਤ ਦਸਤਾਰ ਸਿਰਾ,
ਹਾਂਜੀ ਹਾਂਜੀ
ਉਹਦਾ ਬਹੁਤ ਜਗ੍ਹਾ ਤੇ ਹਵਾਲਾ ਦਿੱਤਾ ਜਾਂਦਾ।
ਹਾਂਜੀ
ਉਹ ਮੁਸਲਮਾਨ ਦੇ ਬਾਰੇ ਕਹੀਓ ਆ ਗੱਲ,
ਹਾਂ, ਪਿੱਛੇ ਚੱਲਦੀ ਗੱਲ ਕਿੱਥੋਂ ਆਦੀ ਹੈ ਉਹ ਦੇਖਣੀ ਪੈਣੀ।
ਨਾ ਪਾਕ ਪਾਕ ਕਰ ਹਦੂਰ ਹਦੀਸਾਂ, ਸਾਬਤ ਸੂਰਤ ਦਸਤਾਰ ਸਿਰਾ।
ਹੂੰ
ਠੀਕ ਆ। ਉਹ ਤੋਂ ਪਹਿਲੇ ਜਿਹੜੀ ਪਹਿਲੀ ਪੀਰ ਪਛਾਣੇ ਭਿਸਤੀ ਸੋਈ ਅਜ਼ਰਾਈਲ ਨਾ ਦੋਸ਼ ਨਰਾ, ਕਾਇਆ ਕਰਦਾਰ ਔਰਤ ਯਕੀਨਾ, ਰੰਗ ਤਮਾਸ਼ੇ ਮਾਨ ਹਕੀਨਾ, ਨਾ ਪਾਕ ਪਾਕ ਕਰ ਹਦੂਰ ਹਦੀਸਾਂ, ਸਾਬਤ ਸੂਰਤ ਦਸਤਾਰ ਸਿਰਾ।
ਹੂੰ ਯਾ
ਅੱਗੇ ਆ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ, ਦੁਨੀਆ ਰੰਗ ਨਾ ਆਵੈ ਨੇੜੇ, ਜਿਉ ਕੁਸ਼ਟ ਜਿਉ ਕੁਸਮ ਪਾਟ ਕਿਉ ਘਿਓ ਪਾਕ ਹਰਾ।
ਯਾ ਯਾ ਹੂੰ
ਜਾਂ ਕੋ ਮਿਹਰ ਮਿਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ, ਸੋਈ ਸ਼ੇਖ ਮਸਾਇਕ ਹਾਜੀ, ਸੋ ਬੰਦਾ ਜਿਸ ਨਜ਼ਰ ਨਰਾ।
ਯਾ ਹਾਂਜੀ
ਠੀਕ ਆ। ਕੁਦਰਤ ਕਾਦਰ ਕਰਨ ਕਰੀਮਾ, ਸਿਫਤ ਮੁਹੱਬਤ ਅਬਾ ਰਹੀਮਾ, ਹੱਕ ਹੁਕਮ ਸੱਚ ਖੁਦਾਇਆ, ਬੁੱਝ ਨਾਨਕ ਬੰਦ ਖਲਾਸ ਤਰਾ। ਸਾਰਾ ਸ਼ਬਦ ਜਿਹੜਾ ਨਾ ਉਹਨਾਂ ਦੇ ਸੰਬੰਧ ਵਿੱਚ ਕਿਹਾ, ਉੱਥੇ ਉਹਨੂੰ ਕਿਹਾ ਆ ਵੀ ਮੁਸਲਮਾਨ ਮੋਮ ਦਿਲ ਹੋਵੇ, ਨਮਾਜ਼ ਪੜ੍ਹਦਾ ਹੋਵੇ, ਆਹ ਕਰਦਾ ਹੋਵੇ, ਜਿੱਦਾਂ ਦੀ ਰੱਬ ਨੇ ਸ਼ਕਲ ਦਿੱਤੀ ਉੱਦਾਂ ਦੀ ਰੱਖਦਾ ਹੋਵੇ, ਸਿਰ ਤੇ ਦਸਤਾਰ ਬੰਨ੍ਹਦਾ ਹੋਵੇ।
ਹੂੰ ਬਿਲਕੁਲ ਮੁਸਲਮਾਨਾਂ ਦੇ ਸੰਬੰਧ ਚ ਆ। ਹੂੰ ਯਾ ਯਾ ਯਾ
ਸਾਡਾ ਤਾਂ ਕੁਛ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਡੇ ਲਈ ਤਾਂ ਹਦਾਇਤ ਹੋਈ ਹੋ।
ਬਿਲਕੁਲ ਬਿਲਕੁਲ ਮੈਂ ਜੀ, ਸਰੀਰ ਨੂੰ ਬਦਲਣਾ ਬਣਦਾ ਬਦਲਦਾ ਹੀ ਨਾ ਕੁਛ ਵੀ। ਜੇ ਕਸ਼ਹਿਰੇ ਪਾਣ ਨਾਲ ਜੱਤ ਸੱਤ ਪੱਕਾ ਰਹਿੰਦਾ ਹੁੰਦਾ ਤਾਂ ਨਾਨਕਸਰੀਆਂ ਦੇ ਕਸ਼ਹਿਰੇ ਤਾਂ ਟੁੱਟ ਹੀ ਨਹੀਂ ਸਕਦੇ ਸੀਗੇ।
ਨਾਲੇ ਇਹ ਇਦਾਂ ਥੋੜੀ ਪੇ ਕਰਦੇ ਪਏ ਪੰਜ ਜਣੇ ਦੋ ਜਣੇ ਪਾੜ ਪਾੜ ਕੇ ਇਦਾਂ ਦਾ ਲੱਤ ਨਾਲ ਬੰਨ ਕੇ ਕਹਿੰਦੇ ਪਏ ਕਕਾਰ ਹੋ ਗਿਆ ਇਦਾਂ। ਕਛਹਿਰਾ ਦਾ ਕਛਹਿਰਾ ਹੀ ਹੋਣਾ ਸੀ ਫਿਰ।
ਹੂੰ ਹੂੰ ਆ ਮੈਨੂੰ ਕਹਿੰਦਾ ਨਹੀਂ ਵੀ ਕਸ਼ਹਿਰੇ ਦੇ ਨਾਲ, ਮੈਨੂੰ ਕਹਿੰਦਾ ਬੰਦਾ ਵੀ ਉਹਦਾ ਧਿਆਨ, ਕਸ਼ਹਿਰਾ ਤਾਂ ਪਾਉਣ ਦਾ ਫਾਇਦਾ ਜੇ ਉਹਦੇ ਤੇ ਧਿਆਨ ਰੱਖਿਆ ਜਾਵੇ। ਮੈਨੂੰ ਕਹਿੰਦਾ ਹਨਾ ਬੰਦਾ ਇੱਕ ਤੇ ਨਾ ਉਹ ਮੇਰੇ ਕੰਮ ਤੇ, ਉਹ ਮੈਂ ਕਿਹਾ ਜੇ ਧਿਆਨ ਹੀ ਰੱਖਣਾ ਤਾਂ ਪਾਣਾ ਕੱਲੀ ਧਿਆਨ ਹੀ ਰੱਖ ਲਓ ਕੱਲਾ, ਮਤਲਬ ਲੋਕ ਲਾ ਕੇ ਉੱਥੇ ਸਿਕਿਉਰਿਟੀ ਵਾਲਾ ਬਿਠਾਣਾ, ਲੋਕ ਹੀ ਥੱਲੇ ਲਾਣਾ, ਸਿਕਿਉਰਿਟੀ ਵਾਲਾ ਬਿਠਾਣਾ ਉੱਤੇ।
ਹੂੰ ਨਹੀਂ, ਬੰਦਾ ਆਵੇ ਕੰਮ ਤੋਂ,
ਹਾਂਜੀ
ਤੀਵੀਂ ਏਦਾਂ ਆਪਣੇ ਕੱਪੜਿਆਂ ਨੂੰ ਦੇਖ ਕੇ ਜਾ, ਮੈਂ ਧਿਆਨ ਰੱਖਣਾ, ਮੈਂ ਧਿਆਨ ਰੱਖਣਾ, ਮੈਂ ਧਿਆਨ, ਬੰਦਾ ਕਹੇ ਤੂੰ ਕਮਲੀ ਕਮਲੀ ਹੋਈ।
ਨਹੀਂ ਨਹੀਂ, ਉਹਨੇ ਕਹਾ ਵੀ ਕਹਿੰਦੇ ਉਹਦਾ ਮਤਲਬ ਲਾਜ ਰੱਖਣੀ ਜੇ ਕਛਹਿਰਾ, ਜਿੱਦਾਂ ਕਹਿੰਦੇ ਹੁੰਦੇ ਉਹ ਇਦਾਂ ਅੰਮ੍ਰਿਤ ਨਹੀਂ ਕੁਝ ਵੀ ਕਰਦਾ, ਫਿਰ ਉਹਨੂੰ ਪਾਲਣਾ ਕਰਨੀ ਪੈਂਦੀ। ਜੇ ਪਾਲਣਾ ਹੀ ਅੰਮ੍ਰਿਤ ਦੀ ਕਰਨੀ, ਤੁਸੀਂ ਉਦਾਂ ਹੀ ਪਾਲਣਾ ਕਰ ਲਓ। ਜਿਹੜੀ ਚੀਜ਼ ਤੁਸੀਂ ਪਾਲਣਾ ਕਰਨੀ, ਮਤਲਬ ਮੈਨੂੰ ਕਿਸੇ ਨੇ ਪੇਪਰ ਕੋਈ ਫੜਾਤਾ ਵੀ ਆਹ ਪੜ੍ਹ ਕੇ ਤੂੰ ਇੱਥੇ ਨਹੀਂ ਜਾਣਾ, ਹਨਾ, ਮੈਂ ਉੱਥੇ ਚਲ ਗਿਆ।
ਹੂੰ ਹੂੰ
ਉਹ ਮੈਨੂੰ ਮੈਂ ਕਹਿੰਦੇ ਤੇ ਮੈਨੂੰ ਰੋਕਣਾ ਨਹੀਂ ਪੇਪਰ। ਹੁਣ ਪੇਪਰ ਅਗਲੇ ਨੇ ਜਾ ਤਾਂ ਕਹਿੰਦੇ ਨਹੀਂ ਜੀ ਪੇਪਰ ਦੇ ਨਾਲ ਤੈਨੂੰ ਧਿਆਨ ਵੀ ਰੱਖਣਾ ਪੈਣਾ ਸੀਗਾ। ਉਹ ਫਿਰ ਮੈਨੂੰ ਕਹੂੰਗਾ ਵੀ ਮੇਰੇ ਸਿਰ ਤੇ ਪੇਪਰ ਦਾ ਭਾਰ ਕਾਹਤੇ ਲੱਦਿਆ ਵਾ, ਮੈਨੂੰ ਉਦਾਂ ਹੀ ਕਾਹਤੇ ਧਿਆਨ ਰੱਖਣਾ।
ਹੂੰ। ਨਹੀਂ ਵੈਸੇ ਵੀ।
ਕਿੱਡਾ ਬੇਵਕੂਫ ਬਣਾਇਆ ਜਾ ਰਿਹਾ। ਕੋਈ ਵੀ ਚੀਜ਼ ਆ, ਮਤਲਬ ਉਹਦੇ ਜਦੋਂ ਤੁਸੀਂ ਕਹਿ ਦਿੰਦੇ ਆ ਵੀ ਨਹੀਂ ਜੀ ਅੰਮ੍ਰਿਤ ਛਕਣ ਦਾ ਤਾਂ ਫਾਇਦਾ ਜੀ ਇਹਦੀ ਸੰਭਾਲ ਕਰਨੀ ਹੈ।
ਹੂੰ।
ਜੇ ਸੰਭਾਲ ਕਰਨੀ, ਉਹ ਜਿਸ ਕੰਮ ਦੀ ਸੰਭਾਲ ਕਰਨੀ ਉਹ ਬਿਨਾਂ ਉਹ ਤੋਂ ਵੀ ਕਰ ਲਓ, ਉਦਾਂ ਹੀ ਕਰ ਲਓ। ਤੁਹਾਨੂੰ ਕਹਿ ਦੋ ਹਨਾ, ਤੁਸੀਂ ਕੋਈ ਵੀ ਕੰਮ ਕਰਨਾ ਆ ਸੌਖਾ ਤਾਂ ਹੈਗਾ ਭਾਜੀ, ਸੋਚ ਕੇ ਦੇਖੋ ਨਾ।
ਨਹੀਂ ਵੀ ਅਗਲੇ ਨੂੰ ਨਾਲੇ ਉਹ ਤਾਂ ਮੈਂ ਕਹਿੰਦਾ ਉਹ ਤਾਂ ਸਗੋਂ ਔਖਾ ਕਰ ਦਿੱਤਾ। ਮੈਂ ਦੱਸਦਾ ਨਹੀਂ ਹੁੰਦਾ ਜਿਹੜਾ ਮੈਨੂੰ ਕਹਿੰਦਾ ਵੀ ਅਸੀਂ, ਮੈਂ ਕਿਹਾ ਤੂੰ ਯਾਰ ਗੱਲਾਂ ਮਾਰਦਾ ਐਡੀਆਂ, ਗੁਰਦੁਆਰੇ ਦੁਖੀ ਕਰੀ ਰੱਖਦਾ, ਤੂੰ ਉੱਥੇ ਚੱਲ ਗਿਆ ਬੇਸਪਾ ਦੇ ਕੋਠੇ ਤੇ, ਹਨਾ।
ਹੂੰ ਹੂੰ
ਕਹਿੰਦਾ ਮੈਨੂੰ, ਕਹਿੰਦਾ Singh ਸਾਹਿਬ, ਕਹਿੰਦਾ ਮੈਂ ਕਕਾਰ ਨਹੀਂ ਵੱਖ ਹੋਣ ਦਿੱਤੇ, ਕਛਹਿਰਾ ਲੱਤ ਨਾਲ ਬੰਨਿਆ ਸੀ। ਮੈਂ ਕਿਹਾ ਯਾਰ ਇਹ ਤਾਂ ਔਖਾ ਕਰ ਦਿੱਤਾ ਅਗਲੇ ਨੂੰ, ਜੇ ਨਾ ਹੁੰਦਾ ਕਛਹਿਰਾ ਆਰਾਮ ਨਾਲ ਅਗਲਾ ਇੰਜੋਏ ਕਰਦਾ ਆਪਣਾ ਜਾ ਕੇ, ਲੱਤ ਨਾਲ ਬੰਨ ਕੇ, ਹੁਣ ਕਿਰਪਾਨ ਮਤਲਬ ਸਿਰ ਤੇ ਬੰਨ ਕੇ ਨਹਾਉਣਾ ਆ ਇਦਾਂ।
ਨਹੀਂ, ਇਹ ਸਾਰੇ ਨਾ ਜਿੱਦਾਂ ਤੁਸੀਂ ਗੱਲ ਇੱਕ ਸੁਣਾਉਂਦੇ ਨੇ, ਜੁਗਤੀ ਨਾਲ ਬੰਗਲਾ ਹੀ ਫੜਦੇ ਆ ਸਾਰੇ।
ਨਹੀਂ ਇੱਕ ਵਾਰੀ ਨਾ ਅਸੀਂ ਨਵਾਂ ਨਵਾਂ ਅੰਮ੍ਰਿਤ ਛਕਿਆ
ਹਾਂਜੀ।
ਤੇ ਇੱਕ ਬੰਦਾ ਸੀਨੀਅਰ ਸਾਤੋਂ ਥੋੜਾ ਜਿਹਾ, ਉਹ ਇੱਕ ਵਾਰੀ ਕਹਿੰਦਾ ਵੀ ਤੁਸੀਂ ਇਦਾਂ, ਅਸੀਂ ਦੋ ਤਿੰਨ ਜਣੇ ਸੀ, ਕਹਿੰਦਾ ਵੀ ਤੁਸੀਂ ਅੱਜ ਦੀਵਾਨ ਤੋਂ ਬਾਅਦ ਮਿਲਿਓ। ਵੀ ਮੈਂ ਤਾਂ ਬਿਜ਼ੀ ਹੋ ਗਿਆ, ਦੂਜੇ ਜਣੇ ਦੋ ਜਣੇ ਮਿਲੇ ਨਾ, ਮੈਂ ਬਾਅਦ ਚ ਪੁੱਛਿਆ, ਮੈਂ ਕਿਹਾ ਵੀ ਕੋਈ ਜ਼ਰੂਰੀ ਗੱਲ ਸੀ? ਕਹਿੰਦੇ ਹਾਂ।
ਹੂੰ।
ਅੱਛਾ, ਉਹਨੂੰ ਪਤਾ ਕੀ ਦੱਸਿਆ ਉਹਨਾਂ ਨੂੰ
ਹਾਂਜੀ।
ਵੀ ਜਦੋਂ ਟਾਇਲਟ ਬਹਿਣਾ ਆ
ਹੂੰ।
ਉਦੋਂ ਜਿਹੜੀ ਸ੍ਰੀ ਸਾਹਿਬ ਆ ਉਹ ਕਿੱਦਾਂ ਮੋਢੇ ਤੇ ਰੱਖਣੀ।
ਧਰਮ।
ਉਹਦੀ ਕਲਾਸ ਲਾਈ ਤੇ ਏਦਾਂ ਹੱਥ ਲਾ ਕੇ ਪਹਿਲਾਂ ਏਦਾਂ ਕਰਕੇ ਕਮੀਜ਼ ਏਦਾਂ ਏਦਾਂ ਮੂੰਹ 'ਚ ਫੜ ਲੈਣੀ, ਏਦਾਂ ਸ੍ਰੀ ਸਾਹਿਬ ਮੋਢੇ ਤੇ ਰੱਖ ਲੈਣੀ ਆ, ਏਦਾਂ ਬਹਿ ਜਾਣਾ, ਏਦਾਂ ਨਾਲਾ ਬੰਨਣਾ, ਫੇਰ ਏਦਾਂ ਹੱਥ ਧੋਣੇ, ਫੇਰ ਲਾਉਣੀ ਆ। ਮੈਂ ਕਿਹਾ ਵੀ ਜੇ ਸ੍ਰੀ ਸਾਹਿਬ, ਇੱਕ ਮਿੰਟ, ਜੇ ਸ੍ਰੀ ਸਾਹਿਬ ਕਕਾਰ ਆ, ਕਛਹਿਰਾ ਵੀ ਤਾਂ ਕਕਾਰ ਆ ਨਾ,
ਉਹ ਸੋਚ ਕੇ ਦੇਖੋ ਤੁਸੀਂ, ਓ ਹੋ ਹੋ। ਹੂੰ ਹੂੰ।
ਕਛਹਿਰਾ ਵੀ ਤਾਂ ਕਕਾਰ ਆ।
ਹਾਂ।
ਹੁਣ ਜਦੋਂ ਟਾਇਲਟ ਜਾਂਦਾ ਪਿਸ਼ਾਬ ਕਰਦਾ ਬੰਦਾ, ਕਛਹਿਰੇ ਨੂੰ ਪਿਸ਼ਾਬ ਲੱਗਦਾ, ਹੱਥ ਲੱਗਦੇ ਆ, ਉਹ ਮਤਲਬ ਉਹਦਾ ਕਕਾਰ ਸਾਹਿਬ ਤਾਂ ਫੇਰ ਗੰਦੇ ਹੋ ਗਏ।
ਆਲਾ ਪੁਜਾਰੀ ਇੰਨਾ ਸ਼ਾਤਰ ਹੈ, ਮੈਂ ਟਾਇਲਟ ਵੀ ਨਹੀਂ ਜਾਣ ਦਾ ਸੁੱਖ ਨਾਲ ਜਾਣ ਦਿੰਦਾ।
ਨਾ ਨਾ, ਮੈਂ ਕਿਹਾ ਬਾਥਰੂਮ 'ਚ ਵੀ ਵੜ ਗਿਆ, ਜਾਣੀ ਕਿੱਦਾਂ ਕੱਛਾ ਲਾਉਣਾ, ਕਿੱਦਾਂ ਪਾਉਣਾ, ਟਾਇਲਟ ਕਿੱਦਾਂ ਜਾਣੀ, ਹੱਥ ਕਿੱਦਾਂ ਧੋਣੇ ਆ।
ਦੱਸ ਕੀ ਆ?